ਹਰਸਿਮਰਨ ਜੀ, ਬਹੁਤ ਜ਼ਿਆਦਾ ਤੁਸੀਂ ਹਰ ਵੇਲੇ ਕਹਿੰਦੇ ਹੋ ਕਿ China Dor ਦੇ ਉੱਤੇ ਲਗਾਮ ਕੱਸੀ ਗਈ ਹੈ, ਤੁਸੀਂ ਕੈਂਪੇਨ ਵੀ ਚਲਾਈ ਹੈ, ਪਰ ਤੁਸੀਂ ਦੇਖਿਆ ਵੀਡੀਓ 'ਚ ਕਿ ਕਿਸ ਤਰੀਕੇ ਦੇ ਨਾਲ China Dor ਦਾ ਖੁੱਲ੍ਹੇਆਮ ਇਸਤੇਮਾਲ ਹੋ ਰਿਹਾ ਹੈ ਔਰ ਉੱਥੇ ਜਿੱਥੇ ਕਿ ਪੁਲਿਸ ਮੌਜੂਦ ਹੈ।
ਬਿਲਕੁਲ ਸਰ, ਬੜੀ ਹੀ ਮੰਦਭਾਗੀ ਚੀਜ਼ ਹੈ ਜਿਹੜੀ ਅੱਜ ਦੇਖਣ ਨੂੰ ਮਿਲੀ। ਬੜੀ ਉਮੀਦ ਸੀ, ਅੱਖਾਂ ਰੋ ਰਹੀਆਂ, ਦਿਲ ਘਬਰਾ ਰਿਹਾ ਵੇਖ ਕੇ ਕਿ ਲੋਕਾਂ ਨੂੰ ਸ਼ਰਮ ਨਹੀਂ ਆਈ। ਔਰ ਸਭ ਤੋਂ ਵੱਡੀ ਗੱਲ, ਮੈਨੂੰ ਪਹਿਲੇ ਵੀ ਕਿਸੇ ਬਹੁਤ ਵੱਡੇ ਇੱਕ ਆਫੀਸਰ ਨੇ ਪੰਜਾਬ ਗਵਰਨਮੈਂਟ ਦੇ ਅੰਮ੍ਰਿਤਸਰ ਤੋਂ, ਉਹਨਾਂ ਨੇ ਕਿਹਾ ਸੀ ਕਿ ਅੰਮ੍ਰਿਤਸਰ ਦੀ ਪੁਲਿਸ ਰਿਸਪੌਂਸਿਬਲ ਹੈ ਟੋਟਲੀ ਇਸ China Dor ਨੂੰ ਵਿਕਣ ਦੇਣ ਵਾਸਤੇ, ਇਹਦਾ ਯੂਜ਼ ਕਰਨ ਵਾਸਤੇ। ਔਰ ਜਿਹੜੇ ਸਾਡੇ ਰਖਵਾਲੇ ਨੇ, ਉਹ ਜਦੋਂ ਉਹੀ ਸਾਡੇ ਅਗੇਂਸਟ ਹੋ ਗਏ, ਇਹਦਾ ਮਤਲਬ ਉਹਨਾਂ ਨੂੰ ਜਾਨ ਦੀ ਕੋਈ ਪਰਵਾਹ ਨਹੀਂ, ਸਭ ਡਰਾਮਾ ਵਾ। ਮੈਂ ਅੱਜ ਤੁਹਾਨੂੰ ਕਹਿਣਾ ਵਾਂ, ਜਿਹੜੇ ਅੱਜ ਇੱਥੇ ਛੇਹਰਟੇ ਦੇ ਵਿੱਚ ਜਾਂ ਮੇਲੇ ਦੇ ਵਿੱਚ ਜਾਂ ਸਾਰੇ ਮੇਲਿਆਂ ਦੇ ਵਿੱਚ ਅੱਜ ਲੋਕੀ ਬੇਸ਼ਰਮ ਹੋ ਕੇ ਗੱਟੂ ਯੂਜ਼ ਕਰ ਰਹੇ ਨੇ, ਇਹ ਪੱਕੀ ਗੱਲ ਹੈਗੀ ਹੈ ਕਿ ਪੁਲਿਸ ਵੱਲੋਂ ਹੀ ਉਹਨਾਂ ਨੂੰ ਪ੍ਰੋਵਾਈਡ ਕੀਤੇ ਗਏ ਨੇ। ਔਰ ਜਿੰਨੀ ਰਿਕਵਰੀ ਕੀਤੀ ਅੰਮ੍ਰਿਤਸਰ ਚੋਂ 4-5 ਹਜ਼ਾਰ ਗੱਟੂਆਂ ਦੀ, ਜੇ ਮੈਂ ਕਹਿਣਾ ਵਾਂ ਕੱਲ ਮੈਨੂੰ ਉਹ ਗੱਟੂ ਸਾਰੇ ਦੁਬਾਰਾ ਪੁਲਿਸ ਸਟੇਸ਼ਨ ਦੇ ਵਿੱਚ ਵਾਪਸ ਦਿਖਾ ਦੇਣ ਤੇ ਮੈਂ ਮੰਨ ਜਾਵਾਂਗਾ। SHO ਜਿਹੜੇ ਛੇਹਰਟੇ ਦੇ ਨੇ, DSP ਜਿਹੜੇ ਛੇਹਰਟੇ ਦੇ ਨੇ, ਜਿਹੜੇ SP ਨੇ ਉਸ ਏਰੀਏ ਦੇ ਔਰ CP ਜਿਹੜੇ ਨੇ, ਚਾਰੇ ਜਾਣੇ ਰਿਸਪੌਂਸਿਬਲ ਨੇ ਔਰ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ।
ਹਰਸਿਮਰਨ ਜੀ, ਮੇਰਾ ਸਵਾਲ ਹੈ ਕਿ ਜੇਕਰ ਸਾਡੀਆਂ ਨਜ਼ਰਾਂ ਜਾਂ ਲੋਕਾਂ ਦੀ ਨਜ਼ਰਾਂ ਇਸ China Dor ਨੂੰ ਵੇਖ ਰਹੀਆਂ ਨੇ ਜਾਂ ਉਹਨਾਂ ਨੇ ਵੇਖਿਆ, ਤੇ ਕੀ ਪੁਲਿਸ ਨੂੰ ਇਸ ਚੀਜ਼ ਦੀ ਨਜ਼ਰ ਨਹੀਂ ਆਉਂਦਾ?
ਸਰ, ਉਹ ਵਿਕਣ ਦੇ ਰਹੇ ਆ ਜੀ, ਉਹਨਾਂ ਨੇ ਜਿਹੜੇ ਫੜੇ ਆ, ਉਹਨਾਂ ਨੇ ਅੱਗੋਂ ਵੇਚੇ ਆ ਤੇ ਇਸ ਗੱਲ ਤੋਂ ਸਾਬਤ ਹੋ ਰਿਹਾ ਹੈ। ਔਰ ਮੈਂ ਬੜੇ ਦੁਖੀ ਹਿਰਦੇ ਨਾਲ ਇਹ ਗੱਲਾਂ ਜਿਹੜੀਆਂ ਕਹਿ ਰਿਹਾ ਵਾਂ, ਕਿਉਂਕਿ ਇਹ ਲੋਕੀ ਜਿਹੜੇ ਇਹਨਾਂ ਦੀ ਜਿਹੜੀ ਡੋਰ ਕੱਲ ਤੁਸੀਂ ਵੇਖ ਲਿਓ, ਕੱਲ ਤੁਸੀਂ ਵੇਖ ਲਿਓ ਕਿ, ਇੱਕ ਮਿੰਟ ਸਮਝ ਜੀ, ਕੱਲ ਤੁਸੀਂ ਵੇਖ ਲਿਓ, ਤੁਹਾਨੂੰ ਇੰਨੇ ਇਨਸੀਡੈਂਟ ਨਜ਼ਰ ਆਣਗੇ ਕਿ ਅੱਜ ਜਿਨ੍ਹਾਂ ਨੇ ਇਹ ਪਤੰਗ ਬਸੰਤ ਦੇ ਮੇਲੇ ਤੇ ਪਤੰਗਾਂ ਜਿਹੜੀਆਂ China Dor ਨਾਲ ਉਡਾਈਆਂ, ਕੱਲ ਗਲੇ ਵੀ ਕੱਟੇ ਜਾਣਗੇ, ਲੋਕੀ ਹੈਂਡੀਕੈਪਡ ਵੀ ਹੋਣਗੇ, ਬਿਜਲੀ ਦੇ ਨਾਲ ਵੀ ਲੋਕੀ ਮਰਨਗੇ।
ਪਰ ਮੈਂ ਇੱਥੇ
ਉਹਦੀ ਰਿਸਪੌਂਸਿਬਿਲਟੀ ਸਿੱਧੇ ਤੋਂ ਸਿੱਧੇ ਲੋਕਾਂ ਤੋਂ ਵੀ ਵੱਧ ਅੱਜ ਮੈਂ ਕਹਾਂਗਾ ਪੁਲਿਸ ਪ੍ਰਸ਼ਾਸਨ ਦੀ ਹੈ।
ਨਹੀਂ, ਸਵਾਲ ਹੈ ਕਿ ਇਹ ਜਿਸ ਜਗ੍ਹਾ ਦੇ ਉੱਤੇ ਗੁੱਡੀ ਉੱਡ ਰਹੀ ਹੈ, ਉਹਦੇ ਆਸ-ਪਾਸ ਪੁਲਿਸ ਦਾ ਬਹੁਤ ਤਗੜਾ ਪਹਿਰਾ ਹੈ। ਅਗਰ ਗੱਲ ਕਰੀਏ ਤੇ ਟ੍ਰੈਫਿਕ ਪੁਲਿਸ ਵੀ ਉੱਥੇ ਮੌਜੂਦ ਹੈ, ਤੇ ਇਸ ਤੋਂ ਇਲਾਵਾ ਜਿਹੜੇ ਨੇ ਹੋਰ ਵੀ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਨੇ, ਪੁਲਿਸ ਦੇ ਅਧਿਕਾਰੀ ਨੇ ਮੌਜੂਦ ਨੇ, ਕਿਉਂਕਿ ਉੱਥੇ ਪੁਲਿਸ ਦੀ ਮੌਜੂਦਗੀ ਹੈ ਔਰ ਪੁਲਿਸ ਨੇ ਪ੍ਰੋਪਰ ਇਸ ਨੂੰ ਘੇਰਾ ਪਾਇਆ ਹੋਇਆ ਹੈ, ਪਰ ਫੇਰ ਵੀ China Dor ਦੀ ਵਿਕਰੀ ਜਾਂ ਗੁੱਡੀ ਉੱਡਦੀ ਨਜ਼ਰ ਆ ਰਹੀ ਹੈ।
ਸਰ, ਮੈਂ ਤੁਹਾਨੂੰ ਦੱਸਦਾ ਕਿ ਇਹਨੂੰ ਤੁਸੀਂ ਇਹ ਮੰਨ ਕੇ ਚੱਲੋ, ਅੰਮ੍ਰਿਤਸਰ ਦੇ ਨਿਵਾਸੀ ਇਹ ਮੰਨ ਕੇ ਚੱਲਣ ਕਿ ਐਡਮਿਨਿਸਟ੍ਰੇਸ਼ਨ ਨੇ ਸਪੈਸ਼ਲ China Dor ਦੀ ਬਸੰਤ ਮਨਵਾਈ ਹੈ ਇੱਥੇ ਲੋਕਾਂ ਨੂੰ ਲਿਆ ਕੇ ਕਿ ਤੁਸੀਂ China Dor ਸਾਰੇ ਜਾਣੇ ਇੱਥੇ ਆ
ਉਹਨਾਂ ਨੂੰ ਫਾਇਦਾ ਕੀ ਹੈ? ਉਹਨਾਂ ਨੂੰ ਕੀ ਫਾਇਦਾ? ਤੁਸੀਂ ਜਿਹੜੇ ਇਲਜ਼ਾਮ ਲਗਾ ਰਹੇ ਹੋ, ਉਹਨਾਂ ਨੂੰ ਕੀ ਫਾਇਦਾ ਇਸ ਚੀਜ਼ ਦਾ?
ਉਹਨਾਂ ਨੂੰ ਇਸ ਗੱਲ ਦਾ ਫਾਇਦਾ ਕਿ ਜਿਹੜੇ ਗੱਟੂ ਉਹਨਾਂ ਨੇ ਇੰਨੇ ਇੰਨੇ ਫੜੇ ਸੀ, ਉਹ ਵਿਕ ਗਏ, ਉਹ ਲੋਕਾਂ ਕੋਲ ਪਹੁੰਚ ਗਏ। ਇਹਦਾ ਟ੍ਰੇਡ ਜਿਹੜਾ ਨਾ ਨਸ਼ੇ ਵਰਗਾ ਇਹਦਾ ਟ੍ਰੇਡ ਹੋ ਚੁੱਕਾ ਹੈ। ਤੁਸੀਂ ਕਿੰਨੀ ਵੱਡੀ ਗੱਲ ਮੰਨਦੇ ਹੋ ਕਿ ਲੋਕਾਂ ਦੀ ਜਾਨ ਜਾ ਰਹੀ ਹੈ। ਤੁਹਾਡੇ ਹੀ ਮਾਧਿਅਮ ਤੋਂ ਇੱਕ ਸਾਲ ਪਹਿਲੇ ਪਤਾ ਲੱਗਾ ਸੀ ਕਿ 5000 ਲੋਕ ਪਤੰਗ ਉਡਾ ਰਹੇ ਸੀ, 4999 ਗੱਟੂ ਨਾਲ ਕਰ ਰਹੇ ਸੀ, ਪਰ ਇੱਕ ਵੀ ਨਹੀਂ, ਅੱਜ ਮੈਨੂੰ ਲੱਗਦਾ ਇੱਕ ਉਸ ਤੋਂ 4998 ਵੀ ਨਹੀਂ ਹੋਏ।
ਤੇ ਹੁਣ ਇਹਦਾ ਹੱਲ ਕੀ ਹੈ ਜੀ? ਹੱਲ ਕੀ ਹੈ?
ਇਹਦਾ ਹੱਲ ਹੈ ਹਾਈ ਕੋਰਟ ਜਾਵਾਂਗੇ ਪੰਜਾਬ ਗਵਰਨਮੈਂਟ ਦੇ ਖਿਲਾਫ ਔਰ ਉੱਥੋਂ ਆਰਡਰ ਲੈ ਕੇ ਕੰਟੈਂਪਟ ਦਾ ਆਰਡਰ ਇਹਨਾਂ ਤੇ ਪਾਵਾਂਗੇ। ਹਾਈ ਕੋਰਟ ਦਾ ਆਰਡਰ ਹੈ ਜਿਹਦੀ ਕੰਟੈਂਪਟ ਸਾਡਾ ਪ੍ਰਸ਼ਾਸਨ, ਸਾਡਾ ਡਿਪਟੀ ਕਮਿਸ਼ਨਰ, ਸਾਡੀਆਂ ਅਥਾਰਟੀਜ਼, ਸਾਡੀ ਐਡਮਿਨਿਸਟ੍ਰੇਸ਼ਨ ਕਰ ਰਹੀ ਹੈ। ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਨਾ ਵਾਂ ਕਿ ਆਪਾਂ ਇਹ ਲੜਾਈ ਨਹੀਂ ਛੱਡਣੀ। 2026 ਦੇ ਵਿੱਚ ਇਹ ਲੜਾਈ ਤੇ ਅਸੀਂ ਇਹ ਮਿਨਾਂਸ ਤੇ ਕੰਟਰੋਲ ਲੈ ਕੇ ਆਵਾਂਗੇ।
ਪਰ ਇਹਦਾ ਮਤਲਬ ਉਨੀ ਦੇਰ ਤੱਕ ਗੁੱਡੀ ਉੱਡਦੀ ਰਹੇਗੀ ਏਦਾਂ?
ਬਿਲਕੁਲ ਜੀ, ਡੈਫੀਨੇਟਲੀ। ਉਦੋਂ ਤੱਕ ਲੋਕਾਂ ਨੇ ਉਡਾਣਾ। ਲੋਕੀ ਬੇਸ਼ਰਮ ਨੇ, ਲੋਕਾਂ ਨੂੰ ਕੋਈ ਪਰਵਾਹ ਨਹੀਂ ਕਿਸੇ ਦੀ ਹੈ। ਜਿਹੜੇ ਉਡਾ ਰਹੇ ਨੇ ਇੱਥੇ ਹੱਸ ਹੱਸ ਕੇ ਵੀਡੀਓ ਦੇ ਵਿੱਚ, ਤੁਹਾਡੇ ਨਾਲ ਵੀ ਤੇ ਸਾਡੇ ਨਾਲ ਵੀ, ਮੈਨੂੰ ਲੱਗਦਾ ਕਿ ਉਹ ਮਜ਼ਾਕ ਬਣਾ ਰਹੇ ਨੇ ਸਾਡਾ। ਉਹਨਾਂ ਨੂੰ ਉਦੋਂ ਪਤਾ ਲੱਗੇਗਾ ਜਦੋਂ ਉਹਨਾਂ ਦੀ ਮਾਂ, ਭੈਣ, ਪੁੱਤ ਇਸ ਡੋਰ ਦੇ ਭੇਂਟ ਚੜ੍ਹ
ਨਹੀਂ, ਪਰ ਡਰੋਨ ਉਡਾਤੇ, ਡਰੋਨ ਉਡਾਤੇ, ਇਹ ਕਰਤਾ, ਉਹ ਕਰਤਾ, ਉਹ ਗੱਲਾਂ ਫਿਰ ਕਿੱਥੋਂ ਤੱਕ ਸੀਮਿਤ ਹੈ ਜੀ?
It was mere eyewash ਕਿ ਇੱਕ ਹਰਸਿਮਰਨ ਸਿੰਘ ਨੇ ਇੱਕ ਕੈਂਪੇਨ ਸ਼ੁਰੂ ਕੀਤੀ ਹੈ, ਜੇ ਉਹਦਾ ਸਾਥ ਨਾ ਦਿੱਤਾ ਤੇ ਬਦਨਾਮੀ ਹੋਏਗੀ, ਬੇਇੱਜ਼ਤੀ ਹੋਏਗੀ। ਉਸ ਕੈਂਪੇਨ ਨੂੰ ਲੁਕਾਉਣ ਵਾਸਤੇ ਇਹਨਾਂ ਨੇ ਸਾਡੇ ਨਾਲ ਸਪੋਰਟਿਵ ਸਿਸਟਮ ਬਣੇ ਐਡਮਿਨਿਸਟ੍ਰੇਸ਼ਨ ਕਿ ਅਸੀਂ ਪਰਚੇ ਦਰਜ ਕਰਾਂਗੇ, ਅਸੀਂ ਫਾਈਨ ਕਰਾਂਗੇ। ਮੈਨੂੰ ਇੱਕ ਵੀ ਦਿਖਾ ਦੇਣ ਜੋ ਕੀਤਾ ਹੋਵੇ, ਇੱਕ ਵੀ ਡਰੋਨ ਜਿਹੜੇ ਇਹਨਾਂ ਦੇ ਆਪਣੇ ਨਹੀਂ ਸੀ, ਸਭ ਡਰਾਮਾ ਕੀਤਾ, ਅੱਜ ਸਭ ਝੂਠ ਹੋ ਗਿਆ। ਮੈਂ ਹਾਰ ਚੁੱਕਿਆ ਇਸ ਲੜਾਈ ਤੋਂ। ਮੈਨੂੰ ਲੱਗਦਾ ਕਿ ਮੈਨੂੰ ਪਿੱਛੇ ਹੋ ਜਾਣਾ ਚਾਹੀਦਾ। ਜਿਹੜੇ ਲੋਕ ਮਰਦੇ ਨੇ ਮਰੀ ਜਾਣ। ਮੈਨੂੰ ਨਹੀਂ ਸਮਝ ਲੱਗ ਰਹੀ ਕਿ ਅੱਜ ਮੈਂ ਕੀ ਕਰਾਂ।
ਤੇ ਹੁਣ ਇਹਦਾ ਹੱਲ ਕੀ ਹੈ ਏਦਾਂ? ਮਤਲਬ ਜਿਸ ਤਰ੍ਹਾਂ ਕਾਈਟ ਫਲਾਈਂਗ ਤੇ ਪਾਕਿਸਤਾਨ ਵਰਗੇ ਦੇ ਦੇਸ਼ ਵੀ ਬੈਨ ਲੱਗ ਚੁੱਕਾ ਹੈ, ਕੀ ਇੱਥੇ ਵੀ ਬੈਨ ਲੱਗੇਗਾ ਏਦਾਂ ਦਾ?
ਲੋਹੜੀ ਦੇ ਤਿਉਹਾਰ ਤੋਂ ਹੱਥ ਧੋ ਕੇ ਬਹਿ ਜਾਵਾਂਗੇ, ਇਹ ਯਾਦ ਰੱਖਿਓ, ਕਿਉਂਕਿ ਹਾਈ ਕੋਰਟ ਸਾਡੇ ਬਹੁਤ ਸਖਤ ਨੇ ਇਸ ਗੱਲ ਤੇ। ਉਹਨਾਂ ਨੂੰ ਨਹੀਂ ਪਤਾ ਕਿ ਅੰਮ੍ਰਿਤਸਰ 'ਚ ਕੀ ਹੋ ਰਿਹਾ। ਅੰਮ੍ਰਿਤਸਰ ਦੀ ਐਡਮਿਨਿਸਟ੍ਰੇਸ਼ਨ ਨੇ ਪਿੱਛੇ ਜਿਹੇ ਇੱਕ ਸਾਡੇ ਸੀਪੀ ਸਾਹਿਬ ਨੇ ਇੱਕ ਸਟੇਟਮੈਂਟ ਦੇ ਦਿੱਤੀ ਕਿ ਅਸੀਂ ਬਹੁਤ ਇਸ ਵਾਰੀ ਖੁਸ਼ ਹਾਂ ਕਿ ਅੰਮ੍ਰਿਤਸਰ ਦੇ ਵਿੱਚ ਕੋਈ ਇਹੋ ਜਿਹਾ ਮੰਦਭਾਗੀ ਘਟਨਾ ਨਹੀਂ ਹੋਈ ਜਿਹਦੇ ਵਿੱਚ ਲੋਕਾਂ ਦੀ ਜਾਨ ਗਈ ਹੋਵੇ। ਉਹਨਾਂ ਨੂੰ ਕੀ ਪਤਾ? ਉਹਨਾਂ ਨੂੰ ਕਹੋ ਗਰਾਊਂਡ ਲੈਵਲ ਤੇ ਰਿਐਲਿਟੀ ਚੈੱਕ ਕਰੋ। ਜਾਂ ਤੇ ਤੁਹਾਡੇ ਕੋਲ ਗੱਲ ਨਹੀਂ ਪਹੁੰਚਦੀ ਤੇ ਜਾਂ ਤੁਹਾਡੇ ਕੋਲ ਗੱਲ ਪਹੁੰਚਦੀ, ਤੁਸੀਂ ਉੱਤੇ ਸਰਕਾਰ ਤੱਕ ਨਹੀਂ ਪਹੁੰਚਾਉਂਦੇ, ਤਾਂ ਕਰਕੇ ਹਾਈ ਕੋਰਟ ਨੂੰ ਪਤਾ ਨਹੀਂ ਚੱਲ ਰਿਹਾ। ਪਰ ਸਭ ਤੋਂ ਵੱਡੀ ਕਮੀ ਸਾਡੀ ਹੈ ਕਿ ਅਸੀਂ ਇੱਥੇ ਬੀਨ ਵਜਾਈ ਜਾ ਰਹੇ ਹਾਂ। ਇੱਥੇ ਬੀਨ ਵਜਾਉਣ ਦਾ ਕੋਈ ਫਾਇਦਾ ਨਹੀਂ। ਇਸ ਹਾਈ ਕੋਰਟ ਦਾ ਆਰਡਰ ਹੈ, ਉੱਥੇ ਕੰਟੈਂਪਟ ਲੈ ਕੇ ਜਾਵਾਂਗੇ। ਤੁਸੀਂ ਵੀਡੀਓ ਬਣਾਈ, ਤੁਹਾਡਾ ਜਾਂ ਤੁਹਾਨੂੰ ਕਿਸੇ ਨੇ ਭੇਜੀ ਜਾਂ ਹੁਣ ਅਸੀਂ ਵੇਖ ਰਹੇ ਹਾਂ, ਉਹ ਲੋਟ ਆਫ thanks ਤੁਹਾਡਾ। ਮੈਂ ਇਸ ਐਵੀਡੈਂਸ ਨੂੰ ਕਲੈਕਟ ਕਰਕੇ ਹਾਈ ਕੋਰਟ ਦਾ ਬੂਹਾ ਔਰ ਸੁਪਰੀਮ ਕੋਰਟ ਦਾ ਬੂਹਾ ਆਪਣੇ ਖਰਚੇ ਦੇ ਉੱਤੇ